ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਹੁਣੇ-ਹੁਣੇ ਇੱਕ ਵਾਲਮੀਕ ਸਮਾਜ ਦੇ ਆਗੂ ਦੇ ਉੱਤੇ ਗੋਲੀਆਂ ਚੱਲੀਆਂ ਨੇ। ਦੱਸ ਦਈਏ ਕਿ ਆਪਣੇ ਕਿਸੇ ਨਿੱਜੀ ਤੀਰਥ ਮੰਦਰ ਵੱਲ ਨੂੰ ਆ ਰਹੇ ਸੀ ਤਾਂ ਰਾਹ ਦੇ ਵਿੱਚ ਹੀ ਪੁਲ ਦੇ ਥੱਲੇ ਖਲੋਤੇ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੀ ਗੱਡੀ ਦੇ ਉੱਤੇ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਤੁਰੰਤ ਹੀ ਉਹਨਾਂ ਦੇ ਵੱਲੋਂ ਗੱਡੀ ਭਜਾ ਦਿੱਤੀ ਗਈ, ਜਿਸ ਕਰਕੇ ਉਹਨਾਂ ਦੀ ਜਾਨ ਬਚ ਗਈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਗੱਡੀ ਦੇ ਉੱਤੇ ਗੋਲੀ ਦਾ ਨਿਸ਼ਾਨ ਬਣਿਆ ਹੋਇਆ, ਜਿਸ ਥਾਂ ਦੇ ਉੱਤੇ ਗੋਲੀ ਲੱਗੀ ਆ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਬਕਾਇਦਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ, ਰਾਤ ਦੇ ਹਨੇਰੇ ਦੇ ਵਿੱਚ ਦੋ ਨੌਜਵਾਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਉੱਥੇ ਸਮਾਜ ਦੇ ਆਗੂ ਦੇ ਵੱਲੋਂ ਦੱਸਿਆ ਗਿਆ ਕਿ ਪੁਲ ਦੇ ਕੋਲ ਪਹਿਲਾਂ ਹੀ ਦੋ ਨੌਜਵਾਨ ਟਰੈਪ ਲਗਾ ਕੇ ਖੜੇ ਸੀ ਔਰ ਜਦ ਉਹ ਗੱਡੀ ਲੈ ਕੇ ਉੱਥੋਂ ਲੰਘਣ ਲੱਗੇ ਤਾਂ ਤੁਰੰਤ ਹੀ ਉਹਨਾਂ ਨੌਜਵਾਨਾਂ ਦੇ ਵੱਲੋਂ ਉਹਨਾਂ ਦੀ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਤੁਰੰਤ ਉੱਥੋਂ ਗੱਡੀ ਭਜਾ ਕੇ ਉਹਨਾਂ ਨੇ ਆਪਣੀ ਜਾਨ ਬਚਾਈ ਹੈ। ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਦੇ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਕਿ ਉਹ ਕੌਣ ਸ਼ਖਸ ਸੀ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ ਜੀ, ਮੈਂ ਆਪਣੇ ਘਰ ਤੋਂ ਨਿਕਲ ਕੇ ਤੇ ਕੁਛ ਆਪਣੇ ਦਿਨਵਿਆਹੀ ਕੰਮ ਵਿੱਚ ਮੈਂ ਖਾਸੇ ਗਿਆ ਸੀ ਤੇ ਖਾਸੇ ਤੋਂ ਮੁੜ ਕੇ ਜਦੋਂ ਮੈਂ ਆਪਣੇ ਡੇਰੇ ਭਗਵਾਨ ਵਾਲਮੀਕੀ ਤੀਰਥ ਨੂੰ ਆ ਰਿਹਾ ਤੇ ਰਸਤੇ ਵਿੱਚ ਇੱਕ ਪੁਲ ਆ ਰਿਹਾ ਤੇ ਪੁਲ ਦੇ ਥੱਲਿਓਂ ਦੀ ਅਸੀਂ ਜਿਹੜਾ ਪੁਲ ਕ੍ਰਾਸ ਕਰ ਰਹੇ ਹਾਂ ਤੇ ਪੁਲ ਦੇ ਥੱਲਿਓਂ ਕੋਈ ਦੋ ਮੁੰਡੇ ਆਏ ਨੇ ਜਿਨ੍ਹਾਂ ਨੇ ਮੇਰੇ ਉੱਤੇ ਹਮਲਾ ਕੀਤਾ ਤੇ ਦਇਆਵਾਨ ਭਗਵਾਨ ਵਾਲਮੀਕ ਮਹਾਰਾਜ ਦੀ ਕਿਰਪਾ ਹੋ ਗਈ ਹੈ ਕਿ ਜਿਹੜਾ ਉਹ ਗੋਲੀ ਤੋਂ ਮੈਨੂੰ ਲੱਗਣ ਤੋਂ ਜਿਹੜਾ ਬਚਾਅ ਹੋ ਗਿਆ ਤੇ ਮੇਰੀ ਗੱਡੀ ਨੂੰ ਜਿਹੜੀ ਗੋਲੀ ਲੱਗ ਗਈ।
ਜਿਹੜੇ ਨੌਜਵਾਨ ਆਏ, ਉਹਨਾਂ ਦੀ ਪਛਾਣ ਹੋਈ?
ਨਹੀਂ ਜੀ, ਪਤਾ ਨਹੀਂ ਕੌਣ ਹੈ।
ਕਾਹਦੇ ਤੇ ਆਏ ਸੀ ਉਹ?
ਬਾਈਕ ਤੇ ਹੀ।
ਮੂੰਹ ਮਾ ਬੰਨੇ ਸੀ ਉਹਨੇ?
ਹਾਂਜੀ, ਬਾਈਕ ਤੇ, ਬਾਈਕ ਤੇ। ਨਹੀਂ, ਪਤਾ ਹੀ ਨਹੀਂ ਕੌਣ ਸੀ ਜੀ, ਮੂੰਹ ਬੱਧੇ ਸੀ ਉਹਨਾਂ ਦੇ।
ਨਹੀਂ ਨਹੀਂ, ਉਹ ਤਾਂ ਸਰਦਾਰ ਸੀ ਜਾਂ ਮੋਨੇ?
ਪਤਾ ਹੀ ਨਹੀਂ, ਹਨੇਰਾ ਸੀ ਜੀ ਉੱਥੇ ਬਹੁਤ ਜ਼ਿਆਦਾ, ਕਾਫੀ ਹਨੇਰਾ ਹੈ। ਹੁਣ ਸਾਡੇ ਸਤਿਕਾਰਯੋਗ ਮੁਲਾਜ਼ਮ ਜੋ ਸਰਦਾਰ ਜੋਗਿੰਦਰ ਸਿੰਘ ਚੌਂਕੀ ਇੰਚਾਰਜ, ਜਿਨ੍ਹਾਂ ਦੀ ਮੁਲਾਜ਼ਮ ਸਾਡੇ ਸਾਹਿਬਾਨ ਜਿਹੜੇ ਮੌਕੇ ਤੇ ਵੇਖ ਕੇ ਆਏ, ਉੱਥੇ ਬਹੁਤ ਜ਼ਿਆਦਾ ਹਨੇਰਾ ਹੈ ਤੇ ਹਨੇਰੇ ਵਿੱਚ ਕੁਝ ਪਤਾ ਨਹੀਂ ਲੱਗਾ।
ਕਾਰਨ ਕੀ ਸੀ ਗੋਲੀ ਚਲਾਉਣ ਦਾ?
ਪਤਾ ਨਹੀਂ ਜੀ, ਪਤਾ ਨਹੀਂ, ਆਪਣਾ ਵੈਰ ਹੀ ਨਹੀਂ ਕਿਸੇ ਨਾਲ ਹੈਗਾ।
ਕੀ ਸਮਝਦੇ ਮਹਾਰਾਜ ਜੀ ਤੁਸੀਂ ਲੋਕਾਂ ਦਾ ਮਤਲਬ ਫੈਸਲੇ ਕਰਾਉਂਦੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ
ਵੇਖੋ ਜੀ, ਆਪਾਂ ਸਤਿਗੁਰੂ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਜਿਹੜੀ ਸਮਾਜ ਦੀ ਸੇਵਾ ਕਰ ਰਹੇ ਹਾਂ ਤੇ ਵੇਖੋ ਹਜ਼ਾਰਾਂ ਹੀ ਸਾਡੇ ਦੁਸ਼ਮਣ ਨੇ ਤੇ ਹਜ਼ਾਰਾਂ ਹੀ ਸਾਡੇ ਸਾਥੀ ਨੇ, ਕਿਉਂਕਿ ਬੜੇ ਲੰਮੇ ਸਮੇਂ ਤੋਂ ਜਿਹੜੀ ਆਪਾਂ ਸੇਵਾ ਕਰਦੇ ਆ ਰਹੇ। ਤੇ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਹੜਾ ਮੌਕੇ ਤੇ ਆ ਕੇ ਇਹਨਾਂ ਨੇ ਜਿਹੜਾ ਇੱਥੇ ਮੈਂ ਉੱਥੋਂ ਗੱਡੀ ਜਦੋਂ ਭਜਾ ਕੇ, ਮੇਰੇ ਨਾਲ ਮੇਰਾ ਛੋਟਾ ਵੀਰ ਸੀ, ਤੇ ਜਦੋਂ ਆਪਾਂ ਉੱਥੋਂ ਗੱਡੀ ਭਜਾ ਕੇ ਲੈ ਕੇ ਆਏ ਤੇ ਫਿਰ ਇੱਥੇ ਆ ਕੇ ਭਗਵਾਨ ਵਾਲਮੀਕ ਤੀਰਥ ਰੋਡ ਤੇ ਆ ਕੇ ਜਿਹੜਾ ਇੱਕ ਸੌ ਬਾਰਾਂ ਤੇ ਕਾਲ ਕੀਤੀ ਤੇ ਮੌਕੇ ਤੇ ਜਿਹੜੇ ਮੁਲਾਜ਼ਮ ਰਾਮ ਤੀਰਥ ਤੋਂ, ਜਿਹੜੀ ਚੌਂਕੀ ਭਗਵਾਨ ਵਾਲਮੀਕੀ ਤੀਰਥ ਤੋਂ, ਉੱਥੋਂ ਜਿਹੜੇ ਮੁਲਾਜ਼ਮ
ਨੌਜਵਾਨ ਆਏ ਸੀ, ਉਹਨਾਂ ਨੇ ਸਿੱਧੀ ਗੋਲੀ ਚਲਾ ਕੇ ਨਿਕਲ
ਉਹਨਾਂ ਸਿੱਧੀ ਗੋਲੀ ਕੀਤੀ ਜੀ, ਪਤਾ ਨਹੀਂ ਲੱਗਾ ਸਾਨੂੰ, ਇਹ ਨਹੀਂ ਪਤਾ ਲੱਗਾ ਲੇਡੀਜ਼ ਆ, ਇਹ ਨਹੀਂ ਪਤਾ ਲੱਗਾ ਬੰਦੇ ਆ, ਸਮਝ ਨਹੀਂ ਲੱਗੀ।
ਪਹਿਲਾਂ ਤੁਹਾਨੂੰ ਤੇ ਜਿਹੜੇ ਜਿਹੜੇ ਗੋਲੀ ਚਲਾ ਕੇ, ਇਹ ਤੋਂ ਪਹਿਲਾਂ ਤੁਹਾਨੂੰ ਕੋਈ ਥ੍ਰੈਟ ਕਾਲ ਆਈ ਹੋਵੇ, ਕੋਈ ਧਮਕੀ ਵਾਲਾ ਕੋਈ ਫੋਨ ਆਇਆ ਹੋਵੇ?
ਨਹੀਂ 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 ਜੀ, ਨਹੀਂ ਨਹੀਂ, ਕੋਈ ਨਹੀਂ, ਕੋਈ ਧਮਕੀ ਨਹੀਂ ਕਿਸੇ ਨੂੰ,
ਕਿਸੇ ਵੱਲੋਂ ਕੋਈ ਧਮਕੀ ਨਹੀਂ ਆਈ, ਕੁਝ ਨਹੀਂ ਆਈ, ਸਿੱਧਾ ਗੋਲੀ ਚਲਾਈ ਆ।
ਉਹ ਕਿੱਥੋਂ ਲੱਗਿਆ ਸੀ, ਕੁਝ ਪਤਾ ਲੱਗਾ ਮਹਾਰਾਜ ਜੀ?
ਸਿੱਧੀ ਗੋਲੀ ਚੱਲੀ। ਨਹੀਂ ਪਤਾ ਨਹੀਂ ਲੱਗਾ ਜੀ।
ਹੂੰ।
ਅਸੀਂ ਪੁਲ ਕ੍ਰਾਸ ਕਰ ਰਹੇ ਸੀ, ਇਹ ਨਹੀਂ ਪਤਾ ਵੀ ਉਹ ਇੱਧਰ ਖਲੋਤੇ ਕਿ ਇੱਧਰ ਖਲੋਤੇ। ਉਦੋਂ ਸਾਨੂੰ ਪਤਾ ਲੱਗਾ ਜਦੋਂ ਗੋਲੀ ਚੱਲੀ।
ਕੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਸੋਚਿਆ ਕੋਈ?
ਪਤਾ ਨਹੀਂ, ਕੁਝ ਕਹਿ ਨਹੀਂ ਸਕਦੇ। ਮੇਰੇ ਹਿਸਾਬ ਨਾਲ ਤੇ ਮੈਨੂੰ ਮਾਰਨ ਕਾਰਨ ਉਹ ਉਹਨਾਂ ਨੇ ਜਿਹੜਾ ਮੇਰੇ ਤੇ ਹਮਲਾ ਕੀਤਾ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਇਨਸਾਫ।
ਇੱਕ ਆਪਣੇ ਫੋਨ ਆਇਆ ਸੀਗਾ ਇਹਨਾਂ ਵੱਲੋਂ ਵੀ ਇਸ ਤਰ੍ਹਾਂ ਕੋਈ ਵਾਰਦਾਤ ਹੋਈ ਹੈ ਅਤੇ ਅਸੀਂ ਮੌਕੇ 'ਤੇ ਆਏ ਹਾਂ ਜੀ।
ਹੂੰ
ਅਤੇ ਅਸੀਂ ਮੌਕੇ 'ਤੇ ਜਾ ਕੇ ਸਾਰੀ ਆਪਣਾ ਦੇਖ ਲਿਆ ਵਾ ਅਤੇ ਜੋ ਵੀ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ
ਹੂੰ
ਤੇ ਜਿਹੜੀ ਗੋਲੀ ਚੱਲਣ ਦੀ ਗੱਲਬਾਤ ਕੀਤੀ, ਗੋਲੀ ਚੱਲੀ ਹੈ?
ਜਾਊਗੀ। ਇਹ ਇਹ ਆਪਣੇ ਇਹਦੇ ਬਾਰੇ ਅਜੇ ਤਫਤੀਸ਼ ਕਰਕੇ ਅਤੇ ਆਪਾਂ ਫਿਰ ਦੱਸ ਸਕਦੇ ਹਾਂ।
ਨਹੀਂ ਨਹੀਂ
ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ?
ਜੋ ਵੀ ਬਣਦੀ ਕਾਰਵਾਈ ਸੀਨੀਅਰ ਅਫਸਰ ਦੇ ਨੌਲੇਜ 'ਚ ਲਿਆਤੀ ਹੈ ਅਤੇ ਆਪਾਂ ਉਹਦੇ ਉਹਦੇ ਮੁਤਾਬਕ ਅਗਲੀ ਕਾ
ਸਰ, ਜਿਹੜੇ ਗੱਡੀ ਦਾ ਨਿਸ਼ਾਨ, ਉਹ ਗੋਲੀ ਦਾ ਨਿਸ਼ਾਨ ਆ? ਜਿਹੜੀ ਉਹ ਕਹਿ ਕਹਿ ਰਹੇ ਕਿ ਦੋ ਲੜਕੇ ਆਏ ਸੀ ਤੇ ਪਿੱਛੋਂ।
ਅਸੀਂ ਸਾਰੀ ਉਹਨਾਂ ਦੀ ਨੌਲੇਜ 'ਚ ਲਿਆਤੀ ਹੈ ਜੀ ਅਤੇ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ।
ਹੂੰ।